ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਹਾਂਜੀ, ਆਪਾਂ Guru Granth Sahib ji ਦੇ ਅਰਥ ਵਿਚਾਰ ਦੀ ਲੜੀ ਨੂੰ ਅੱਗੇ ਤੋਰੀਏ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਮਤੀ ਮਰਨ ਵਿਸਾਰਿਆ ਖੁਸ਼ੀ ਕੀਤੀ ਦਿਨ ਚਾਰ। ਸੱਚ ਮਿਲਿਆ ਤਿਨ ਸੋਫੀਆ ਰਾਖਣ ਕੋ ਦਰਬਾਰ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਉਸ ਅਕਾਲ ਪੁਰਖ ਨੇ ਹੀ ਸਾਨੂੰ ਜੀਵਾਂ ਨੂੰ ਜਗਤ ਦੇ ਵਿੱਚ ਜਿਹੜਾ ਇਹ ਮੋਹ ਰੂਪੀ ਅਮਲ ਦਿੱਤਾ। ਮੋਹ ਦਾ ਵੀ ਇੱਕ ਅਮਲ ਹੁੰਦਾ, ਇੱਕ ਨਸ਼ਾ ਹੁੰਦਾ। ਕਹਿੰਦੇ ਫੇਰ ਕੀ ਹੁੰਦਾ? ਮਤੀ ਮਰਨ ਵਿਸਾਰਿਆ ਖੁਸ਼ੀ ਕੀਤੀ ਦਿਨ ਚਾਰ। ਕਹਿੰਦੇ ਫਿਰ ਜੋ ਅਸੀਂ ਉਸ ਮੋਹ ਰੂਪੀ ਨਸ਼ੇ ਦੇ ਵਿੱਚ, ਜੋ ਮਾਇਆ ਦਾ ਮੋਹ ਆ ਜਾਂ ਮਾਇਆ ਦੇ ਵਿੱਚ ਸਾਰੇ ਤਰ੍ਹਾਂ ਦੇ ਮੋਹ ਆ ਜਾਂਦੇ ਨੇ, ਉਹਦੇ ਵਿੱਚ ਮਸਤ ਹੋ ਕੇ ਕਹਿੰਦੇ ਅਸੀਂ ਫਿਰ ਜਗਤ ਦੇ ਜੀਵਾਂ ਨੇ ਮਰਨ ਨੂੰ ਵਿਸਾਰ ਦਿੱਤਾ, ਯਾਦ ਨਹੀਂ ਰੱਖਿਆ ਤੇ ਖੁਸ਼ੀ ਕੀਤੀ ਦਿਨ ਚਾਰ। ਫਿਰ ਜਿਹੜੇ ਸੰਸਾਰ ਦੇ ਹੋਰ ਪਦਾਰਥ ਨੇ ਉਹਨਾਂ ਦੇ ਵਿੱਚ ਜਿੱਦਾਂ ਅਸੀਂ ਰਚ ਮਿਚ ਗਏ, ਹੈ ਨਾ, ਉਹ ਥੋੜ੍ਹੇ ਦਿਨ ਦੇ ਰਹਿਣ ਵਾਲੇ ਨੇ, ਅਸੀਂ ਉਹਨਾਂ 'ਚ ਹੀ ਰਚ ਮਿਚ ਗਏ, ਪਰਮਾਤਮਾ ਨੂੰ ਭੁਲਾ ਦਿੱਤਾ। ਸੱਚ ਮਿਲਿਆ ਤਿਨ ਸੋਫੀਆ ਰਾਖਣ ਕੋ ਦਰਬਾਰ। ਕਹਿੰਦੇ ਵੀ ਜਿਹੜੇ ਸੋਫੀ ਰਹੇ, ਸੋਫੀ ਕੌਣ? ਜਿਨ੍ਹਾਂ ਨੂੰ ਉਹ ਮੋਹ ਰੂਪੀ ਅਮਲ ਨਹੀਂ ਲੱਗਿਆ, ਉਹ ਸੋਫੀ ਰਹੇ। ਫਿਰ ਉਹਨਾਂ ਨੇ ਉੱਦਮ ਕੀਤਾ ਕਿ ਸਾਨੂੰ ਵਾਹਿਗੁਰੂ ਦੇ ਦਰਬਾਰ ਵਿੱਚ ਜਾ ਕੇ ਸੋਭਾ ਮਿਲੇ, ਉਹਦੇ ਲਈ ਉਹਨਾਂ ਨੇ ਨਾਮ ਜਪਣਾ ਸ਼ੁਰੂ ਕੀਤਾ। ਨਾਨਕ ਸਾਚੇ ਕੋ ਸੱਚ ਜਾਣ। ਕਿ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਵੀ ਸਾਨੂੰ ਉਸ ਸੱਚੇ ਪਰਮਾਤਮਾ ਨੂੰ ਸੱਚ ਜਾਣਨਾ ਚਾਹੀਦਾ, ਜਿਹੜਾ ਜਗਤ ਵਿੱਚ ਬਾਕੀ ਸਭ ਕੁਛ ਆ ਉਹ ਸਭ ਝੂਠ ਆ, ਉਹ ਸੱਚਾ। ਜਿਤ ਸੇਵੀਐ ਸੁਖ ਪਾਈਐ ਤੇਰੀ ਦਰਗਹਿ ਚੱਲੈ ਮਾਣ। ਰਹਾਉ। ਕਹਿੰਦੇ ਉਸ ਸੱਚੇ ਨੂੰ ਸੱਚਾ ਸਮਝੋ ਜਿਹਨੂੰ ਸੇਵੀਏ, ਜਿਹਨੂੰ ਮਤਲਬ ਜਿਹਦਾ ਸਿਮਰਨ ਕਰੀਏ ਤਾਂ ਸਾਨੂੰ ਇੱਥੇ ਵੀ ਸੁੱਖ ਮਿਲਦਾ ਤੇ ਫਿਰ ਉਹਦੀ ਦਰਗਾਹ ਦੇ ਵਿੱਚ ਵੀ ਸਾਨੂੰ ਜਾ ਕੇ ਇੱਜ਼ਤ ਮਿਲਦੀ ਆ। ਸੱਚ ਸਰਾ ਗੁੜ ਬਾਹਰਾ ਜਿਸ ਵਿੱਚ ਸੱਚਾ ਨਾਉ। ਕਹਿੰਦੇ ਜਿਹੜਾ ਸੱਚੇ ਪਰਮਾਤਮਾ ਦਾ ਕਹਿੰਦੇ ਵੀ ਜਿਹੜਾ ਹੈਗਾ ਨਾਮ ਵੀ ਉਹ ਵੀ ਇੱਕ ਤਰ੍ਹਾਂ ਦਾ ਨਸ਼ਾ। ਉਹਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਸੱਚਾ ਨਾਉ ਆ, ਵੀ ਉਹ ਗੁੜ ਨਹੀਂ ਹੈਗਾ ਉਹਦੇ ਵਿੱਚ, ਉਹਦੇ ਵਿੱਚ ਸੱਚੇ ਨਾਉ ਦਾ ਨਸ਼ਾ ਹੈਗਾ। ਵੀ ਜਿਵੇਂ ਜਿਹੜਾ ਨਸ਼ਾ ਸੰਸਾਰ ਵਿੱਚ ਬਣਦਾ ਉਹਦੇ ਵਿੱਚ ਤਾਂ ਗੁੜ ਪਾਉਂਦੇ ਨੇ, ਪਰ ਸੱਚ ਸਰਾ ਗੁੜ ਬਾਹਰਾ। ਕਹਿੰਦਾ ਜਿਹੜਾ ਸੱਚੇ ਦਾ ਮਤਲਬ ਨਸ਼ਾ ਹੈਗਾ ਉਹਦੇ ਵਿੱਚ ਗੁੜ ਨਹੀਂ ਗਾ, ਜਿਸ ਵਿੱਚ ਸੱਚਾ ਨਾਉ, ਉਹਦੇ ਵਿੱਚ ਸੱਚੇ ਨਾਉ ਦੀ ਮਸਤੀ ਆ।
ਸੁਣੈ ਵਖਾਣੈ ਜੇਤੜੇ, ਹਉ ਤਿਨ ਬਲਿਹਾਰੇ ਜਾਉ। ਕਹਿੰਦੇ ਜਿਹੜੇ ਉਹ ਸੱਚੇ ਨਾਉ ਦਾ ਕਹਿੰਦੇ ਅਮਲ ਕਰਦੇ ਨੇ, ਜਿਹੜੇ ਉਹਨੂੰ ਸੁਣਦੇ ਨੇ, ਉਹਨੂੰ ਉਚਾਰਦੇ ਨੇ ਜਿੰਨੇ ਵੀ, ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਤਾ ਮਨ ਖੀਵਾ ਜਾਣੀਐ ਜਾਂ ਮਹਿਲੀ ਪਾਏ ਥਾਉ। ਕਹਿੰਦੇ ਵੀ ਜਿਹੜੇ ਉਸ ਸੱਚ ਦਾ ਨਸ਼ਾ ਕਰਦੇ ਨੇ, ਸੱਚੇ ਨਾਉ ਦਾ ਨਸ਼ਾ ਕਰਦੇ ਨੇ, ਕਹਿੰਦੇ ਵੀ ਅਸੀਂ ਉਹਨਾਂ ਨੂੰ ਤਾਂ ਜਾਣਦੇ ਹਾਂ ਵੀ ਇਹ ਪੂਰੇ ਮਸਤ ਨੇ ਉਸ ਸੱਚੇ ਦੇ ਨਸ਼ੇ ਵਿੱਚ, ਵੀ ਜੇ ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਇੱਜ਼ਤ ਵਾਲੀ ਥਾਂ ਮਿਲਦੀ ਆ। ਨਾਉ ਨੀਰ ਚੰਗਿਆਈਆ ਸਤ ਪਰਮਲ ਤਨ ਵਾਸ। ਕਹਿੰਦੇ ਫੇਰ ਕੀ ਹੁੰਦਾ? ਕਹਿੰਦੇ ਜਿਹੜਾ ਨਾਉ ਆ, ਅੰਮ੍ਰਿਤ ਦਾ ਨਾਂ, ਅੰਮ੍ਰਿਤ ਨਾਉ ਆ, ਪਰਮਾਤਮਾ ਜਿਹੜਾ ਨਾਮ ਆ ਉਹ ਅੰਮ੍ਰਿਤ ਵਰਗਾ। ਕਹਿੰਦੇ ਨਾਉ ਆ ਨੀਰ, ਕਹਿੰਦੇ ਉਹ ਪਾਣੀ ਆ, ਹੈ ਨਾ, ਅੰਮ੍ਰਿਤ ਵਾਲਾ ਪਾਣੀ। ਚੰਗਿਆਈਆਂ ਸਤ ਪਰਮਲ ਤਨ ਵਾਸ। ਤੇ ਫਿਰ ਕਹਿੰਦੇ ਉਸ ਦੇ ਮਤਲਬ ਜਿਹੜਾ ਉਹ ਨਾਮ ਆ ਨਾ, ਤੇ ਉਹ ਤਾਂ ਹੋ ਗਿਆ ਵੀ ਪਾਣੀ ਹੋ ਗਿਆ, ਤੇ ਜਿਹੜੀਆਂ ਚੰਗਿਆਈਆਂ ਨੇ ਉਹ ਹੈਗੀਆਂ ਨੇ ਸੱਤ ਦੀਆਂ, ਸੱਤ ਦੀ ਜਿਹੜੀ ਚੰਗਿਆਈ ਆ। ਫਿਰ ਇਹ ਜਿਹੜੀ ਸੱਤ ਦੀ ਚੰਗਿਆਈ ਆ ਤੇ ਇਹਦੀ ਮਤਲਬ ਸੁਗੰਧੀ ਉਸ ਤਨ 'ਚ ਵਸ ਜਾਂਦੀ ਆ ਜਿੱਥੇ ਤੇਰੇ ਨਾਮ ਦਾ ਪਾਣੀ ਆ। ਤਾ ਮੁਖ ਹੋਵੈ ਉਜਲਾ ਲੱਖ ਦਾਤੀ ਇਕ ਦਾਤ। ਕਹਿੰਦੇ ਉਹ ਇਨਸਾਨ ਵੀ ਜਿਹਦੇ ਕੋਲ ਤੇਰੇ ਨਾਮ ਦਾ ਪਾਣੀ ਆ ਤੇ ਸੱਤ ਦੀਆਂ ਚੰਗਿਆਈਆਂ ਨੇ ਤੇ ਇਹਨਾਂ ਦੀ ਮਤਲਬ ਸੁਗੰਧੀ ਜਿਨ੍ਹਾਂ ਦੇ ਤਨ 'ਚ ਵਸੀ ਹੋਈ ਆ, ਕਹਿੰਦੇ ਉਹਨਾਂ ਦਾ ਮੁਖ ਫਿਰ ਤੇਰੇ ਦਰਬਾਰ ਵਿੱਚ ਉਜਲਾ ਹੁੰਦਾ, ਕਿਉਂਕਿ ਉਹਨਾਂ ਨੂੰ ਕਿਹੜੀ ਦਾਤ ਮਿਲੀ ਹੁੰਦੀ ਹੈ? ਜਿਹੜੀ ਲੱਖਾਂ ਦਾਤਾਂ ਦੀ ਇੱਕ ਦਾਤ ਆ, ਤੇਰੇ ਨਾਮ ਦੀ ਦਾਤ। ਦੂਖ ਤਿਸੇ ਪਹਿ ਆਖੀਐ, ਸੂਖ ਜਿਸੇ ਹੀ ਪਾਸ। ਕਹਿੰਦੇ ਸਾਨੂੰ ਜਿਹੜਾ ਦੁੱਖ ਆ ਆਪਣਾ, ਉਹ ਕਿਹਨੂੰ ਦੱਸਣਾ ਚਾਹੀਦਾ? ਜਿਹੜਾ ਸਾਨੂੰ ਸੁੱਖ ਦੇ ਸਕੇ, ਜਿਹਦੇ ਕੋਲ ਸੁੱਖ ਹੈ ਸਾਨੂੰ ਦੇਣ ਲਈ, ਉਹ ਕੌਣ ਆ? ਪਰਮਾਤਮਾ। ਫਿਰ ਪਰਮਾਤਮਾ ਦੇ ਅੱਗੇ ਅਸੀਂ ਆਪਣਾ ਦੁੱਖ ਰੱਖੀਏ, ਉਹੀ ਤੁਹਾਨੂੰ ਸੁੱਖ ਦੇ ਸਕਦਾ, ਹੋਰ ਦੁਨੀਆ 'ਚ ਸਾਨੂੰ ਕੋਈ ਸੁੱਖ ਨਹੀਂ ਦੇ ਸਕਦਾ। ਸੋ ਕਿਉ ਮਨੋ ਵਿਸਾਰੀਐ ਜਾ ਕੇ ਜੀਅ ਪ੍ਰਾਣ। ਕਹਿੰਦੇ ਜਿਸ ਪਰਮਾਤਮਾ ਨੇ ਸਾਨੂੰ ਇਹ ਜਿੰਦ ਦਿੱਤੀ ਆ, ਸਾਨੂੰ ਪ੍ਰਾਣ ਦਿੱਤੇ ਨੇ, ਅਸੀਂ ਉਹਨੂੰ ਕਿਉਂ ਵਿਸਾਰਦੇ ਹਾਂ? ਤਿਸ ਬਿਨ ਸਭ ਅਪਵਿੱਤਰ ਹੈ ਜੇਤਾ ਪੈਨਣ ਖਾਣ। ਕਹਿੰਦੇ ਫਿਰ ਜਿੰਨਾ ਵੀ ਅਸੀਂ ਪਰਮਾਤਮਾ ਨੂੰ ਭੁਲਾ ਕੇ ਇੱਥੇ ਦੁਨੀਆ ਦੇ ਹੋਰ ਪਦਾਰਥਾਂ ਦੇ ਭੋਗ ਭੋਗਦੇ ਹਾਂ, ਪਹਿਨਣ ਖਾਣ ਕਰਦੇ ਹਾਂ, ਉਹ ਸਭ ਅਪਵਿੱਤਰ ਆ। ਹੋਰ ਗੱਲਾਂ ਸਭ ਕੂੜੀਆਂ ਤੁਧ ਭਾਵੈ ਪਰਵਾਣ। ਕਹਿੰਦੇ ਸਿਰਫ ਉਹੀ ਗੱਲਾਂ ਚੰਗੀਆਂ ਨੇ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ, ਜਿਹੜੀਆਂ ਤੈਨੂੰ ਪ੍ਰਵਾਨ ਨੇ, ਹੋਰ ਸਭ ਝੂਠੀਆਂ ਨੇ। ਤੈਨੂੰ ਕੀ ਪ੍ਰਵਾਨ ਆ? ਤੇਰਾ ਨਾਮ।
ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਹਾਂਜੀ, ਇਹ ਜਿਹੜਾ ਹੁਣ ਆਪਾਂ ਸ਼ਬਦ ਪੜ੍ਹਨ ਜਾ ਰਹੇ ਹਾਂ, ਇਹਦੀ ਉਥਾਨਕਾ ਦੱਸਦੇ ਨੇ ਕਿ ਜਿਸ ਦਿਨ ਪਹਿਲੇ ਦਿਨ ਪਾਂਧੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਤਾਂ ਉਸ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਪੱਟੀ ਲਿਖ ਕੇ ਦਿੱਤੀ, ਆਪ ਲਿਖੀ। ਤੇ ਦੂਜੇ ਦਿਨ ਫਿਰ ਜਦੋਂ ਉਹ ਫਿਰ ਸਮਝਾਉਣ ਲੱਗੇ ਤਾਂ ਗੁਰੂ ਨਾਨਕ ਪਾਤਸ਼ਾਹ ਚੁੱਪ ਰਹੇ ਤੇ ਇਹ ਗੱਲਾਂ ਫਿਰ ਕਹੀਆਂ ਨੇ ਇਸ ਬਾਣੀ ਵਿੱਚ ਜਿਹੜੀਆਂ ਆ ਰਹੀਆਂ ਨੇ। ਸ੍ਰੀ ਰਾਗ ਮਹਿਲ ਪਹਿਲਾ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਕਹਿੰਦੇ ਵੀ ਜਿਹੜਾ ਸਾਡੇ ਮਨ ਦੇ ਵਿੱਚ ਮੋਹ ਦਾ ਜਾਲ ਆ, ਕਹਿੰਦੇ ਉਹਨੂੰ ਸਾੜ ਕੇ ਉਹਦੀ ਸਿਹਾਈ ਬਣਾਓ। ਪਾਂਡੇ ਨੂੰ ਦੱਸ ਰਿਹਾ, ਆਪਣੇ ਜਿਹੜੇ ਉਹਨਾਂ ਨੂੰ ਪੜ੍ਹਾਉਣ ਵਾਲੇ ਪੁਰੋਹਿਤ ਨੇ ਉਹਨਾਂ ਨੂੰ ਦੱਸ ਰਹੇ ਨੇ। ਮਤ ਕਾਗਦ ਕਰ ਸਾਰ, ਕਹਿੰਦੇ ਜਿਹੜੀ ਆਪਣੀ ਬੁੱਧੀ ਆ ਉਹਨੂੰ ਮਤਲਬ ਲਿਖਣ ਲਈ ਕਾਗਜ਼ ਬਣਾਓ। ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਕਹਿੰਦੇ ਭਾਉ ਦੀ ਕਲਮ ਬਣਾਉਣੀ ਆ ਤੇ ਆਪਣੇ ਚਿੱਤ ਨੂੰ ਲਿਖਣ ਵਾਲਾ ਲਿਖਾਰੀ ਬਣਾਉਣਾ, ਤੇ ਲਿਖਣਾ ਕੀ ਆ? ਆਪਣੇ ਗੁਰੂ ਤੋਂ ਪੁੱਛ ਕੇ ਪਰਮਾਤਮਾ ਦੀ ਵਿਚਾਰ ਲਿਖਣੀ ਆ। ਲਿਖ ਨਾਮ ਸਲਾਹ, ਲਿਖ ਲਿਖ ਅੰਤ ਨਾ ਪਾਰਾਵਾਰ। ਕਹਿੰਦੇ ਫਿਰ ਉਹਦੀ ਸੱਚੇ ਦੀ ਸਿਫਤ ਸਲਾਹ ਲਿਖਣੀ ਆ, ਪਰ ਲਿਖ ਲਿਖ ਕੇ ਵੀ ਉਸ ਦਾ ਅੰਤ ਨਹੀਂ ਲੱਭਿਆ ਜਾ ਸਕਦਾ, ਉਸ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਸ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਆ। ਬਾਬਾ ਇਹ ਲੇਖਾ ਲਿਖ ਜਾਣ, ਕਹਿੰਦੇ ਹੇ ਭਾਈ ਇਹ ਲੇਖਾ ਲਿਖ, ਜਿੱਥੈ ਲੇਖਾ ਮੰਗੀਐ ਤਿੱਥੇ ਹੋਏ ਸੱਚਾ ਨਿਸ਼ਾਨ ਰਹਾਉ। ਕਹਿੰਦੇ ਉਹ ਲੇਖਾ ਵੀ ਜਦੋਂ ਇਹ ਲੇਖਾ ਸਾਨੂੰ ਦੇਣਾ ਪੈਣਾ ਉੱਥੇ ਜਾ ਕੇ, ਵੀ ਉੱਥੇ ਫਿਰ ਸੱਚਾ ਨਿਸ਼ਾਨ ਲੱਗੇ ਇਸ ਲੇਖੇ ਤੇ। ਉਹ ਸੱਚਾ ਕੀ ਹੋਣਾ? ਉਹਦੇ ਨਾਮ ਦਾ ਲੇਖਾ ਲਿਖੀਏ ਅਸੀਂ, ਸਿਰਫ ਉਸ ਦੇ ਨਾਮ ਦੇ ਲੇਖੇ ਨੂੰ ਸੱਚਾ ਨਿਸ਼ਾਨ ਮੰਨਿਆ ਜਾਣਾ। ਜਿੱਥੈ ਮਿਲੈ ਵਡਿਆਈਆਂ, ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਕਹਿੰਦੇ ਵੀ ਜਿੱਥੇ ਉੱਥੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਾਨੂੰ ਸਦਾ ਵਾਲੀਆਂ ਵਡਿਆਈਆਂ ਤੇ ਖੁਸ਼ੀਆਂ ਮਿਲਣੀਆਂ ਨੇ, ਉੱਥੇ ਫਿਰ ਕਿਹਨਾਂ ਦੇ ਜਿਹੜੇ ਮੁੱਖ ਨੇ ਤੇ ਟਿੱਕੇ ਨਿਕਲਦੇ ਨੇ, ਕਿਹਨਾਂ ਨੂੰ ਉੱਥੇ ਸੋਭਾ ਮਿਲਦੀ ਆ? ਜਿਨ੍ਹਾਂ ਦੇ ਮਨ ਵਿੱਚ ਸੱਚਾ ਨਾਉ ਵਸਿਆ ਹੁੰਦਾ। ਕਰਮ ਮਿਲੇ ਤਾਂ ਪਾਈਏ, ਨਾਹੀ ਗੱਲੀਂ ਵਾਓ ਦੁਆਓ। ਕਹਿੰਦੇ ਵੀ ਇਹ ਜਿਹੜੀ ਨਾਮ ਦੀ ਸੋਭਾ ਕਿਹਨੂੰ ਮਿਲਦੀ ਆ? ਇਹ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮਿਲਦੀ ਆ। ਬਾਕੀ ਇਹ ਗੱਲਾਂ ਬਾਤਾਂ ਨਾਲ ਨਹੀਂ ਕਹੀ ਜਾ ਸਕਦੀ ਕਿ ਮੇਰੇ ਕੋਲ ਆ, ਮੈਨੂੰ ਮਿਲੀ ਨਹੀਂ ਆ। ਇਹ ਤਾਂ ਜਿਹਨੂੰ ਮਿਲਣੀ ਆ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮਿਲਣੀ ਆ।
ਇਕ ਆਵੈ ਇਕ ਜਾਹੇ, ਉਠ ਰਖੀਐ ਨਾਵ ਸਲਾਰ। ਕਹਿੰਦੇ ਇਸ ਦੁਨੀਆ ਵਿੱਚ ਕੋਈ ਆਉਂਦਾ, ਕੋਈ ਜਾਂਦਾ, ਕਿਸੇ ਦਾ ਜਨਮ ਹੁੰਦਾ, ਕਿਸੇ ਦਾ ਮਰਨ ਹੁੰਦਾ। ਕਈਆਂ ਦੇ ਮਤਲਬ ਜਿਹੜੇ ਵੱਡੇ ਪੈਸੇ ਵਾਲੇ ਨੇ, ਉਹਨਾਂ ਦੇ ਨਾਮ ਸਰਦਾਰ ਰੱਖੇ ਜਾਂਦੇ ਨੇ। ਇੱਕ ਉਪਾਏ ਮੰਗਤੇ, ਇਕਨਾ ਵੱਡੇ ਦਰਬਾਰ। ਕਹਿੰਦੇ ਕਈ ਪਰਮਾਤਮਾ ਨੇ ਮਤਲਬ ਜੀਵਨ ਦੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਮੰਗਤੇ ਪੈਦਾ ਕੀਤੇ ਨੇ, ਕਈ ਵੱਡੇ ਦਰਬਾਰਾਂ ਵਾਲੇ ਪੈਦਾ ਕੀਤੇ ਨੇ। ਅੱਗੇ ਗਿਆ ਜਾਣੀਏ, ਵਿਣ ਨਾਵੈ ਬੇਕਾਰ। ਕਹਿੰਦੇ ਪਰ ਅੱਗੇ ਗਿਆ ਉੱਥੇ ਪਤਾ ਲੱਗਣਾ ਵੀ ਕੌਣ ਮੰਗਤਾ ਤੇ ਕੌਣ ਮਤਲਬ ਦਰਬਾਰ ਦੇ ਉੱਤੇ ਤਖਤ ਵਿੱਚ ਬੈਠਣ ਵਾਲਾ, ਉਹ ਜਾ ਕੇ ਪਤਾ ਲੱਗਣਾ, ਕਿਉਂਕਿ ਜਿਹਦੇ ਕੋਲ ਨਾਮ ਨਹੀਂ ਹੈਗਾ ਉਹਦਾ ਸਭ ਕੁਛ ਬੇਕਾਰ ਆ। ਉਹਦੀ ਜਿਹੜੀ ਸਾਰੀ ਸ਼ੋਹਰਤ ਉਹਨੇ ਦੁਨੀਆ ਦੇ ਵਿੱਚ ਪਾਈ ਜਾਂ ਕੁਛ ਕੀਤਾ, ਸਭ ਬੇਕਾਰ ਆ। ਉੱਥੇ ਜਾ ਕੇ ਮੰਗਤੇ ਦਾ ਤੇ ਰਾਜੇ ਦਾ ਪਤਾ ਲੱਗਣਾ। ਭੈ ਤੇਰੈ ਡਰ ਅਗਲਾ, ਖਪ ਖਪ ਛਿਜੈ ਦੇਹ। ਨਾਵ ਜਿਨਾ ਸੁਲਤਾਨ ਖਾਨ, ਹੋਦੈ ਡਿਠੈ ਖੇਹ। ਨਾਨਕ ਉਠੀ ਚੱਲਿਆ, ਸਭ ਕੂੜੇ ਤੁੱਟੇ ਨੇਹ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਵੀ ਸਾਨੂੰ ਇੱਕ ਤਾਂ ਮੌਤ ਦਾ ਡਰ ਆ ਤੇ ਦੂਜਾ ਡਰ ਇਸ ਗੱਲ ਦਾ ਕਿ ਵੀ ਤੇਰਾ ਨਾਂ ਨਹੀਂ ਲੈ ਲਿਆ। ਜਦੋਂ ਸੰਸਾਰ ਵਿੱਚ ਸਾਡਾ ਜੀਵਨ ਸੀ, ਤੇਰਾ ਨਾਂ ਨਹੀਂ ਲਿਆ, ਇਹ ਡਰ ਆ। ਤੇ ਸੰਸਾਰ ਵਿੱਚ ਰਹਿੰਦਿਆਂ ਹੀ ਫਿਰ ਜਦੋਂ ਥੋੜ੍ਹੀ ਸੋਝੀ ਆਉਣ ਲੱਗਦੀ ਹੈ, ਫਿਰ ਪਤਾ ਲੱਗਣਾ ਸ਼ੁਰੂ ਹੁੰਦਾ ਵੀ ਤੇਰਾ ਨਾਂ ਨਹੀਂ ਲਿਆ, ਇੱਕ ਇਹ ਡਰ ਆ, ਇੱਕ ਮੌਤ ਦਾ ਡਰ ਆ। ਇਹਦੇ ਕਰਕੇ ਸਾਡੀ ਜਿਹੜੀ ਸਰੀਰ ਆ ਵੀ ਉਹ ਛਿੱਜਦਾ ਡਰ ਦੇ ਨਾਲ, ਵੀ ਕਮਜ਼ੋਰ ਹੁੰਦਾ ਜਾ ਰਿਹਾ। ਕਹਿੰਦੇ ਵੀ ਜਿਨ੍ਹਾਂ ਦੇ ਨਾਮ ਸੁਲਤਾਨ ਖਾਨ ਹੁੰਦੇ ਸੀ, ਉਹ ਵੀ ਦੇਖੇ ਨੇ ਵੀ ਕਿਸ ਤਰ੍ਹਾਂ ਮਿੱਟੀ ਵਿੱਚ ਮਿਲ ਗਏ। ਨਾਨਕ ਉੱਠੀ ਚੱਲਿਆ, ਸਭ ਕੂੜੇ ਤੁੱਟੇ ਨੇਹ। ਕਹਿੰਦੇ ਇੱਕ ਦਿਨ ਚਾਹੇ ਉਹ ਕਿੰਨਾ ਮਤਲਬ ਵੱਡਾ ਸੀ, ਪਰ ਜਦੋਂ ਉਹ ਜਾਂਦਾ, ਸਾਰੇ ਉਹਦੇ ਜਿਹੜੇ ਇੱਥੇ ਵਾਲੇ ਹੁੰਦੇ ਨੇ ਰਿਸ਼ਤੇ, ਉਹ ਸਾਰੇ ਝੂਠੇ ਪੈ ਜਾਂਦੇ ਨੇ, ਸਭ ਟੁੱਟ ਜਾਂਦੇ ਨੇ। ਸ੍ਰੀ ਰਾਗ ਮਹੱਲਾ ਪਹਿਲਾ। ਹਾਂਜੀ, ਇਹ ਹੁਣ ਜਿਹੜੀ ਬਾਣੀ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਸਾਂਝੀ ਕਰਨ ਲੱਗੇ ਹਾਂ, ਇਹ ਕਹਿੰਦੇ ਵੀ ਜਦੋਂ ਪਹਿਲੀ ਉਦਾਸੀ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਆਏ ਤਾਂ ਉਹ ਤਲਵੰਡੀ ਤੋਂ, ਆਪਣੇ ਪਿੰਡ ਤੋਂ 1-2 ਕਿਲੋਮੀਟਰ ਦੀ ਦੂਰੀ ਤੇ ਆਪਣੇ, ਜਿੱਦਾਂ ਆਪਾਂ ਕਹਿੰਦੇ ਨੇ ਕਿ ਪਿੰਡ ਦੇ ਬਾਹਰ ਬਾਹਰ ਫਿਰਨੀ ਤੇ ਬੈਠ ਗਏ। ਤਾਂ ਫਿਰ ਉਸ ਟਾਈਮ ਜਾ ਕੇ ਪਿੰਡ 'ਚ ਕਿਸੇ ਨੇ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਆਏ ਨੇ ਤੇ ਬੈਠੇ ਨੇ। ਫਿਰ ਪਹਿਲਾਂ ਮਾਤਾ ਜੀ ਆਏ ਮਿਲਣ, ਫਿਰ ਪਿਤਾ ਜੀ ਆਏ। ਫਿਰ ਪਿਤਾ ਜੀ ਨਾਲ ਜੋ ਪਿਤਾ ਜੀ ਨੇ ਕਿਹਾ ਨਾ, ਫਿਰ ਉਹਦੇ ਮਤਲਬ ਸੰਦਰਭ ਵਿੱਚ ਇਹ ਜਵਾਬ ਜੋ ਦਿੰਦੇ ਨੇ ਨਾ, ਇਹ ਸ਼ਬਦ ਉਦੋਂ ਉਚਾਰੇ ਨੇ।
ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨੀਐ, ਸੁਣੀਐ ਸਾਲੋਣੇ। ਕਹਿੰਦੇ ਵੀ ਜਿਹੜੇ ਆਪਣੇ ਸਾਰੇ ਦੁਨੀਆ ਦੇ ਰਸ ਨੇ, ਵੀ ਜਦੋਂ ਅਸੀਂ ਪਰਮਾਤਮਾ ਨੂੰ ਮੰਨ ਲੈਂਦੇ ਹਾਂ, ਉਹਦੇ ਨਾਮ ਨੂੰ ਮੰਨ ਲੈਂਦੇ ਹਾਂ, ਉਹ ਇਹਦੇ ਬਰਾਬਰ ਆ ਜਿੱਦਾਂ ਮਿੱਠੀਆਂ ਚੀਜ਼ਾਂ ਖਾਣੀਆਂ, ਮਿੱਠੇ ਰਸ ਖਾਣੇ। ਅਤੇ ਜੇ ਅਸੀਂ ਉਹਨੂੰ ਸੁਣਦੇ ਹਾਂ, ਉਹਦੀ ਸਿਫਤ ਸਲਾਹ ਨੂੰ, ਇਹ ਸਲੂਣੇ ਰਸ ਬਣ ਜਾਂਦੇ ਨੇ। ਖਟ ਤੁਰਸੀ ਮੁਖ ਬੋਲਣਾ, ਮਾਰਨ ਨਾਦ ਕੀਏ। ਕਹਿੰਦੇ ਵੀ ਜਿਹੜਾ ਹੈਗਾ ਆਪਣੇ ਮੁਖ ਤੋਂ ਪਰਮਾਤਮਾ ਦਾ ਨਾਂ ਲੈਣਾ, ਇਹ ਸਾਡੇ ਖੱਟੇ ਪਦਾਰਥ ਜਿਵੇਂ ਅਸੀਂ ਖਾ ਰਹੇ ਹਾਂ। ਅਤੇ ਜਿਹੜਾ ਪਰਮਾਤਮਾ ਦਾ ਨਾਮ ਦਾ ਕੀਰਤਨ ਕਰਨਾ, ਉਹ ਜਿੱਦਾਂ ਅਸੀਂ ਖਾਣੇ ਵਿੱਚ ਮਸਾਲੇ ਵਰਤਦੇ ਹਾਂ। 36 ਅੰਮ੍ਰਿਤ ਭਾਉ ਏਕ, ਜਾ ਕੋ ਨਦਰ ਕਰੇ। ਕਹਿੰਦੇ ਜਿਹੜੇ 36 ਪਦਾਰਥਾਂ ਦੇ ਭੋਜਨ ਆ, ਉਹ ਕਿਹਨੂੰ ਮਿਲਿਆ ਸਮਝੋ? ਜਿਹਨੂੰ ਪਰਮਾਤਮਾ ਦਾ ਪਿਆਰ ਲੱਗ ਗਿਆ, ਜਿਹਨੂੰ ਪਰਮਾਤਮਾ ਦਾ ਪ੍ਰੇਮ ਪੈ ਗਿਆ। ਪਰ ਇਹ ਕਿਹਨੂੰ ਹੁੰਦਾ? ਜਾ ਕੋ ਨਦਰ ਕਰੇ। ਜਿਹਨੂੰ ਪਰਮਾਤਮਾ ਦੀ ਮਿਹਰ ਹੁੰਦੀ ਆ, ਉਹਨੂੰ ਆਪਣੇ ਚਰਨਾਂ ਦੀ ਪ੍ਰੀਤ ਲਾ ਦਿੰਦਾ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਰਹਾਉ। ਫਿਰ ਕਹਿੰਦੇ ਜਿਹੜੇ ਆਪਾਂ ਉੱਪਰ ਇਹ ਸਾਰੇ ਪਦਾਰਥ ਗਿਣੇ ਨੇ, ਵੀ ਇਹ ਕਿਹੜੀ ਚੀਜ਼ ਨਾਮ ਦੇ ਕਿਸ ਮਤਲਬ ਨਾਮ ਨੂੰ ਕਿਵੇਂ ਜਪਣ ਦੇ ਨਾਲ ਕਿਹੜੀ ਚੀਜ਼ ਖੱਟੀ ਮਿੱਠੀ ਸਵਾਦੀ ਬਣਦੀ ਆ, ਕਹਿੰਦੇ ਉਹੀ ਸਾਰੀਆਂ ਚੀਜ਼ਾਂ ਖਾਣ ਦਾ ਫਾਇਦਾ। ਬਾਕੀ ਹੋਰ ਸਾਰਾ ਜਿਹੜਾ ਖਾਣਾ ਜਿਹਦੇ ਨਾਲ ਸਾਡਾ ਤਨ ਰੋਗੀ ਬਣਦਾ, ਸਾਡੇ ਮਨ 'ਚ ਵਿਕਾਰ ਚੱਲਦੇ ਨੇ, ਉਹ ਇੱਦਾਂ ਦਾ, ਬਾਕੀ ਹੋਰ ਖਾਣਾ ਠੀਕ ਨਹੀਂ। ਰਤਾ ਪਹਿਨਣ ਮਨ ਰਤਾ, ਸੁਪੇਦੀ ਸਤਦਾਨ। ਕਹਿੰਦੇ ਜਿਹਦਾ ਮਨ ਪਰਮਾਤਮਾ ਦੇ ਵਿੱਚ ਰਚ ਗਿਆ, ਉਹਦੇ ਮਨੋਂ ਲਾਲ ਰੰਗ ਦੀ ਪੁਸ਼ਾਕ ਪਾਈ ਆ। ਕਹਿੰਦੇ ਜਿਹੜਾ ਬੰਦਾ ਸੱਤ ਅਤੇ ਦਾਨ ਵਾਲਾ ਹੋ ਗਿਆ, ਹੈ ਨਾ, ਸੱਚਾ ਹੋ ਗਿਆ ਅਤੇ ਦਾਨੀ ਹੋ ਗਿਆ, ਉਹਨੇ ਮੰਨੋ ਜਿਵੇਂ ਚਿੱਟੇ ਰੰਗ ਦੀ ਪੁਸ਼ਾਕ ਪਾਈ ਆ। ਨੀਲੀ ਸਿਆਹੀ ਕਦਾ ਕਰਨੀ, ਪਹਿਰਣ ਪੈਰ ਧਿਆਨ। ਕਹਿੰਦੇ ਆਪਣੇ ਮਨ ਦੇ ਵਿੱਚੋਂ ਵਿਕਾਰਾਂ ਦੀ ਮੈਲ ਕੱਢ ਦੇਣੀ, ਕਹਿੰਦੇ ਜਿਵੇਂ ਅਸੀਂ ਨੀਲੀ ਪੁਸ਼ਾਕ ਪਾਈ ਆ, ਮਤਲਬ ਇੱਦਾਂ ਦੀ ਸਾਨੂੰ ਪੁਸ਼ਾਕਾਂ ਦਾ ਆਨੰਦ ਆਉਂਦਾ। ਅਤੇ ਕਹਿੰਦੇ ਤੇਰੇ ਪੈਰਾਂ ਦਾ ਧਿਆਨ ਕਰ ਲੈਣਾ ਜਿਵੇਂ ਅਸੀਂ ਕੋਈ ਚੋਲਾ ਪਾ ਲਿਆ ਹੁੰਦਾ। ਕਮਰ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਕਹਿੰਦੇ ਜਿਹੜਾ ਮੇਰਾ ਕਮਰ ਬੰਦ ਆ, ਜਿਹੜਾ ਕਮਰ 'ਤੇ ਕਈ ਦਫਾ ਬੰਨ੍ਹਦੇ ਹੁੰਦੇ ਨੇ ਨਾ ਪਟਕੇ, ਉਹ ਕਹਿੰਦੇ ਸੰਤੋਖ ਦਾ, ਉਹ ਮੇਰਾ ਕਮਰ ਬੰਦ ਆ। ਕਹਿੰਦੇ ਜਿਹੜਾ ਤੇਰਾ ਨਾਮ ਲੈਣਾ, ਉਹੀ ਮੇਰਾ ਧਨ ਅਤੇ ਜੋਬਨ ਆ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਐ, ਮਨ ਮਹਿ ਚੱਲੇ ਵਿਕਾਰ। ਰਹਾਉ। ਕਹਿੰਦੇ ਇਹ ਜਿਹੜੀਆਂ ਚੀਜ਼ਾਂ ਅਸੀਂ ਗਿਣੀਆਂ ਨੇ, ਵੀ ਇਹੀ ਚੰਗਾ ਪਹਿਨਣ ਆ, ਬਾਕੀ ਹੋਰ ਇੱਦਾਂ ਦਾ ਪਹਿਨਣ ਜਿਹਦੇ ਨਾਲ ਸਾਡਾ ਤਨ ਵੀ ਦੁਖੀ ਹੁੰਦਾ ਅਤੇ ਮਨ 'ਚ ਵਿਕਾਰ ਚੱਲਦੇ ਨੇ, ਉਹਦਾ ਕੋਈ ਫਾਇਦਾ ਨਹੀਂ।
ਘੋੜੇ ਪਾਖਰ ਸੋਇਨੇ ਸਾਖਤ, ਬੂਝਣ ਤੇਰੀ ਵਾਟ। ਕਹਿੰਦੇ ਵੀ ਤੇਰੇ ਰਸਤੇ ਨੂੰ ਅਸਲੀ ਸਮਝ ਲੈਣਾ, ਵੀ ਤੇਰੇ ਰਸਤੇ 'ਤੇ ਚੱਲਿਆਂ ਆਤਮਿਕ ਜੀਵਨ ਜਿਹੜਾ ਉਹਦੇ 'ਚ ਵਾਧਾ ਹੁੰਦਾ, ਇਹ ਸਮਝ ਲੈਣਾ। ਉਹ ਮੇਰੇ ਲਈ ਇੱਦਾਂ ਵੀ ਜਿਵੇਂ ਦਮੁੱਚੀ ਪਾਈ ਹੋਵੇ ਸੋਨੇ ਦੀ ਘੋੜੇ ਨੂੰ ਅਤੇ ਚੰਗੀ ਕਾਠੀ ਵਾਲਾ ਘੋੜਾ ਹੋਵੇ ਮੇਰੇ ਕੋਲ, ਮੇਰੇ ਇੱਦਾਂ ਦੀ ਮਤਲਬ ਮੇਰੇ ਉਦੋਂ ਦਿਮਾਗੀ ਹਾਲਤ ਹੁੰਦੀ ਹੈ ਕਿ ਵੀ ਮੈਂ ਇਹ ਰਸ ਭੋਗ ਰਿਹਾ। ਤਰਕਸ ਤੀਰ ਕਮਾਨ ਸਾਂਗ, ਤੇਗ ਬੰਦ ਗੁਣ ਧਾਤ। ਕਹਿੰਦੇ ਤੇਰੀਆਂ ਮਤਲਬ ਗੁਣਾਂ ਦੀ ਸਿਫਤ ਸਲਾਹ ਕਰਨੀ ਅਤੇ ਉਹਦੇ ਲਈ ਉੱਦਮ ਕਰਨਾ, ਉਹ ਮੇਰੇ ਲਈ ਕੀ ਆ? ਤਰਕਸ ਆ, ਤੀਰ ਆ, ਕਮਾਨ ਆ, ਅਤੇ ਕਹਿੰਦੇ ਜਿਵੇਂ ਤਲਵਾਰ ਦਾ ਗਾਤਰਾ ਹੁੰਦਾ। ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰਾ ਮੇਰੀ ਜਾਤ। ਕਹਿੰਦੇ ਵੀ ਤੇਰੇ ਦਰਬਾਰ ਦੇ ਵਿੱਚ ਮੁੱਖ ਉਜਲਾ ਹੋ ਜਾਣਾ, ਇਹ ਮੇਰੇ ਲਈ ਵਾਜਾ ਅਤੇ ਨੇਜਾ। ਕਹਿੰਦੇ ਜੇ ਤੇਰੀ ਬਖਸ਼ਿਸ਼ ਮੇਰੇ ਉੱਤੇ ਹੋ ਜਾਵੇ, ਇਹ ਮੇਰੀ ਉੱਚੀ ਜਾਤ ਆ। ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਜਿਤ ਚੜੀਐ ਤਨ ਪੀੜੀਐ, ਮਨ ਮਹਿ ਚਲੇ ਵਿਕਾਰ ਰਹਾਉ। ਕਹਿੰਦੇ ਹੋਰ ਤਰ੍ਹਾਂ ਦੇ ਹੋਰ ਘੋੜਿਆਂ 'ਤੇ, ਜਿਹੜੇ ਉੱਪਰ ਦੱਸਿਆ ਉਹਨਾਂ ਨੂੰ ਛੱਡ ਕੇ ਹੋਰ ਘੋੜਿਆਂ 'ਤੇ ਚੜ੍ਹਨਾ, ਅਤੇ ਜਿੱਦਾਂ ਉਹਨਾਂ ਘੋੜਿਆਂ 'ਤੇ ਚੜ੍ਹਨ ਦੇ ਨਾਲ ਸਾਡਾ ਜਿੱਦਾਂ ਵੀ ਤਨ ਰੋਗੀ ਹੋ ਜਾਏ ਅਤੇ ਮਨ ਦੇ ਵਿੱਚ ਵਿਕਾਰ ਹੋ ਜਾਣ, ਕਹਿੰਦੇ ਉਹ ਸਾਰੇ ਖੁਆਰ ਕਰਨ ਵਾਲਾ ਹੈ। ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਪਰਵਾਰ। ਕਹਿੰਦੇ ਵੀ ਤੇਰਾ ਨਾਮ ਲੈਣਾ ਮੈਨੂੰ ਇੱਦਾਂ ਦੀਆਂ ਖੁਸ਼ੀਆਂ ਨੇ ਜਿਵੇਂ ਘਰ-ਬਾਰ 'ਚ ਕੋਈ ਖੁਸ਼ੀ ਮਿਲਦੀ ਆ, ਅਤੇ ਜਿਹੜੀ ਤੇਰੀ ਬਖਸ਼ਿਸ਼ ਹੋ ਜਾਣੀ ਉਹ ਇਸ ਤਰ੍ਹਾਂ ਜਿਵੇਂ ਮੈਨੂੰ ਪਰਿਵਾਰ 'ਚ ਖੁਸ਼ੀ ਮਿਲਦੀ ਆ। ਹੁਕਮ ਸੋਈ ਤੁਧ ਭਾਵਸੀ, ਹੋਰ ਆਖਣ ਬਹੁਤ ਅਪਾਰ। ਕਹਿੰਦੇ ਹੋਰ ਤੇ ਬਹੁਤ ਕੁਛ ਆਖਿਆ ਜਾਂਦਾ, ਪਰ ਮੇਰੇ ਲਈ ਉਹੀ ਹੁਕਮ ਆ ਜਿਹੜਾ ਤੈਨੂੰ ਚੰਗਾ ਲੱਗਦਾ। ਨਾਨਕ ਸੱਚਾ ਪਾਤਸ਼ਾਹੋ, ਪੂਛ ਨਾ ਕਰੇ ਵਿਚਾਰ। ਗੁਰੂ ਨਾਨਕ ਜੀ ਕਹਿੰਦੇ ਨੇ ਜਿਹੜੇ ਅਕਾਲ ਪੁਰਖ ਆ, ਸੱਚਾ ਪਾਤਸ਼ਾਹ, ਉਹਨੇ ਜਿਹਨੂੰ ਵੀ ਕੁਛ ਬਖਸ਼ਿਸ਼ ਕਰਨਾ, ਜੋ ਵੀ ਉਹਨੇ ਕੁਛ ਕਰਨਾ, ਉਹ ਆਪਣੀ ਸੁਤੰਤਰ ਇੱਛਾ ਨਾਲ ਕਰਦਾ, ਉਹਨੂੰ ਕਿਸੇ ਦੀ ਸਲਾਹ ਨਹੀਂ ਲੈਣੀ ਪੈਂਦੀ। ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੂਤੇ ਤਨ ਪੀੜੀਐ, ਮਨ ਮਹਿ ਚਲੈ ਵਿਕਾਰ ਰਹਾਉ। ਕਹਿੰਦੇ ਪਰਮਾਤਮਾ ਤੈਨੂੰ ਭੁਲਾ ਕੇ ਸੌਣਾ, ਇਹ ਸਾਰੀਆਂ ਆਪਣੀਆਂ ਖੁਸ਼ੀਆਂ ਖਤਮ ਕਰਨ ਵਾਲੀ ਗੱਲ ਆ। ਇੱਦਾਂ ਦਾ ਸੌਣਾ ਤੈਨੂੰ ਭੁਲਾ ਕੇ, ਜਿਹਦੇ ਨਾਲ ਸਾਡੇ ਤਨ ਨੂੰ ਇੱਦਾਂ ਦਾ ਦੁੱਖ ਹੋਵੇ ਜਿਵੇਂ ਤਨ ਪੀੜ ਹੁੰਦਾ ਅਤੇ ਮਨ ਦੇ ਵਿੱਚ ਵਿਕਾਰ ਚੱਲਦੇ ਨੇ।
ਜੇ ਤੇਰਾ ਨਾਮ ਲੈਂਦੇ ਹਾਂ ਤਾਂ ਸਾਡਾ ਸੌਣਾ ਵੀ ਖੁਸ਼ੀ ਵਾਲਾ ਹੈਗਾ, ਪਰ ਜੇ ਤੇਰਾ ਨਾਂ ਨਹੀਂ ਲੈਂਦੇ, ਉਹ ਸਾਡਾ ਸੌਣਾ ਵੀ ਕਿਸੇ ਕੰਮ ਦਾ ਨਹੀਂ। ਬਹੁਤ ਹੀ ਪਿਆਰੀ ਬਾਣੀ ਹੈ ਗੁਰੂ ਨਾਨਕ ਪਾਤਸ਼ਾਹ ਦੀ, ਸਾਰੇ ਗੁਰੂ ਸਾਹਿਬਾਨ ਦੀ, ਬੜੇ ਮਨ ਨੂੰ ਠੰਡ ਪਾਉਂਦੀ ਆ। ਵਿਚਾਰਾਂ ਕਰਦਿਆਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ ਸਾਧ ਸੰਗਤ ਜੀ। ਵਾਹਿਗੁਰੂ ਜੀ ਆਪ ਦੀ ਅਣਜਾਣ ਬੱਚੀ ਨੂੰ ਬਖਸ਼ਣਾ, ਬਖਸ਼ਣਾ ਜੀ। ਸਾਡੇ ਸਾਰੇ ਜੀਵਾਂ ਤੇ ਮਿਹਰ ਕਰਨੀ, ਆਪ ਦਾ ਨਾਮ ਦਾਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।